ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਬਾਈ ਜੀ, ਆਪਾਂ ਕਰਤੀ vlog ਦੀ ਸਟਾਰਟਿੰਗ। ਬਾਈ ਇਹਨਾਂ ਨੇ ਹੀ ਬੱਚੇ ਕੱਢ ਲਏ, ਸ਼ਾਖੀ ਨੇ ਕੱਢੀ ਬੈਠੀ ਇੱਕ।
ਬਾਜੀਆਂ ਵਾਲੇ ਕਬੂਤਰ ਦੇ ਮੰਨਣਾ ਧੜਕ ਨਹੀਂ ਵੱਜਦੀ ਆ
ਬਸ ਬਸ ਰੱਖ ਦੇ, ਫਿਰ ਕੱਢ ਲੈਣਗੇ।
ਦੂਗਾ।
ਤੇ ਉਹ ਬਾਜੀਆਂ ਵਾਲੇ ਦਾ ਆਂਡਾ ਵੇਂਦਾ ਫਿਰਦਾ ਜੂਤ।
ਆ ਆਵੇ।
ਦੋਵੇਂ ਸਹੀ ਆ ਨਾ ਬੱਚੇ ਆ ਤਾਂ ਬੈਠੀ ਆ ਜੀ।
ਇੱਕ
ਜੇ ਵੇਖੋ ਬਾਈ ਕਿੰਨੇ ਮਰੇ ਪਏ।
ਇੱਕ
ਤੇ ਲਓ ਬਾਈ ਮਿੱਤਰੋ, ਆਪਾਂ ਕਰਤੀ ਹੈ ਜੀ vlog ਦੀ ਸਟਾਰਟਿੰਗ। ਤੇ ਮੇਰਾ ਭਰਾ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਲਓ ਬਾਈ, ਆਪਾਂ ਆਪਦੀ ਦਵਾਈ ਲੈਣ ਚੱਲੇ ਆ। ਪਸ਼ੂਆਂ ਨੂੰ ਕੇਰਾਂ ਮੈਂ ਪੱਠੇ ਪਾਤੇ ਆ, ਆ ਕੇ ਰੋਕ ਕੇ ਨਵਾਉਣੇ ਆ। ਮੱਛੀ ਵੇਖੋ, ਵਾਟਰ ਬਾਕਸ ਚ ਆਏ ਤਾਂ ਆਪਾਂ ਪੂਤਨਾ ਖਾਣ ਸੀ। ਜਮਾਂ ਕਾਲੀ ਡੰਝ ਆ ਬਈ, ਆਹ ਵੇਖੋ ਜਮਾਂ ਕਾਲੀ ਆ, ਸੋਹਣੀ ਕਿੱਡੀ ਆ। ਇਹ ਮੱਛੀਆਂ ਖਾਣ ਵਾਲੀਆਂ, ਇਹ ਕੁਦਰਤੀ ਚੀਜ਼ਾਂ। ਮਿੱਟੀ ਖਾਂਦੀ ਫਿਰਦੀ ਆ ਵਿਚਾਰੀ।
ਉਹ ਬਗਲਾ ਵੀ ਆ ਗਿਆ ਤੇਰਾ ਬਈ ਇੱਕ।
ਵਾਟਰ ਬਾਕਸ 'ਚ ਪੂਤਨਾ ਜਿਹਾ ਲੈਣ ਆਈ ਸੀਗੀ, ਤੇਜ਼ਾਬ ਤੋਂ ਖਾਨਾ ਹੁੰਦਾ ਮੈਂ ਉਹ। ਤੇ ਆਹ ਫਿਰਦੀ, ਇਹ ਮੈਨੂੰ ਇੱਥੇ ਹੀ ਟੱਕਰਦੀ ਹੈ ਜਿੱਦੇ ਮੈਂ ਆਉਂਦਾ ਨਿੱਤ ਹਰ ਰੋਜ਼ ਇੱਥੇ ਹੀ ਫਿਰਦੀ ਹੁੰਦੀ ਐ। ਉਹ ਕਿੱਡੀ ਮੱਛੀ, ਉਹ ਵੇਖ।
ਹਾਂ, ਚੁੱਭੀਆਂ ਲਾਉਂਦੀਆਂ ਹਨ।
ਹੂੰ
ਮੈਂ ਉਦੋਂ ਉੱਥੇ ਫਿਰਦੀ
ਲਓ ਬਈ ਮਿੱਤਰੋ, ਬੱਚੇ ਦਿੱਤੇ ਆ ਬਹਾ। ਤੇ ਅੱਜ ਮੌਸਮ ਹੀ ਹੋਰ ਹੀ ਹੋਇਆ ਪਿਆ, ਨਹੀਂ ਕਬੂਤਰ ਕੱਢਣੇ ਸੀਗੇ ਤੇ ਕਬੂਤਰ ਫਿਰ ਨਹੀਂ ਕੱਢਦੇ। ਕੁੱਤੀ ਵੀ ਪਈ ਲਾਤੀ ਤੇ ਪਤਾ ਨਹੀਂ ਕੀ ਹੋ ਗਿਆ ਤੇ ਉਹਤੇ ਬੁਖਾਰ ਲਾ ਗਈ।
ਆਇਆ ਵਿਖਾ ਕੇ ਦਿੱਤੀ ਏ।
ਲਓ ਜੀ ਬਾਈ, ਬੱਦਲਵਾਈ ਹੋਈ ਪਈ ਆ। ਤੇ ਚੱਲ ਬਾਜੀਆਂ ਤਾਂ ਜਿਨ੍ਹਾਂ ਨੇ ਛੱਡੀਆਂ ਵਿਚਾਰਿਆਂ ਨੇ, ਉਹਨਾਂ ਨੂੰ ਤਾਂ ਮਜਬੂਰੀ ਹੈ ਛੱਡੀਆਂ ਹੀ। ਤਾਂ ਮੱਖਾ ਘਰੇ ਵੀ ਕਬੂਤਰ ਛੱਡੀ ਫਿਰਦਾ ਇਹੋ ਜਿਹੇ 'ਚ। ਹੋ ਜਾਂਦੇ ਕੋਠੀ ਕੋਲ ਦੀ ਆ ਜਾਂਦੇ, ਪਤਾ ਨਹੀਂ ਕਿਹਦੇ ਫਿਰਦੇ ਆ। ਤੇ ਆਪਾਂ ਤਾਂ ਡਰਦਿਆਂ ਨੇ ਭਰਾਵਾ ਬਾਹਰ ਹੀ ਨਹੀਂ ਕੱਢੇ। ਅੱਗੇ ਦੋ ਮੇਰੇ ਇਹੋ ਜਿਹੇ ਮੌਸਮ 'ਚ ਹੀ ਗਏ ਆ। ਤੇ ਬੱਦਲਵਾਈ ਪੂਰੀ ਬਣੀ ਖੜੀ ਆ। ਇੱਥੇ ਇੱਕ ਕਬੂਤਰ ਫਿਰਦਾ ਸੀ ਜਮਾਂ ਚਿੱਟਾ, ਹੁੰਦੇ ਦੋ ਤਾਂ ਇਹ ਤਾਂ ਭੰਗੀਆਂ ਦੇ ਸ਼ੋਰ ਜਿਹੇ ਦੇ ਲੱਗਦੇ ਆ। ਇੱਧਰ ਗਏ ਓਏ, ਆ ਗਏ। ਹੋ ਜਾਂਦਾ, ਮੁੜੀ ਜਾਂਦਾ। ਆ ਬੰਦੇ ਦੇ ਕੰਮ ਵੇਖੋ, ਮੈਂ ਉੱਥੇ ਅੱਡੇ ਤੇ ਖੜ ਗਿਆ ਤੇ ਮੀਂਹ ਆ ਗਿਆ ਤੇ ਖੇਡਣ ਲੱਗਿਆ ਪਿਆ ਯਾਰ ਮਿੱਟੀ ਨਾਲ। ਪੁੱਠੇ ਕੰਮ ਕਰਾ ਲਓ ਜਿੰਨੇ ਮਰਜ਼ੀ। ਲਓ ਬਾਈ, ਬਿਲਕੁਲ ਖੁੱਡੇ ਖਾਡੇ ਵੇਖੀਏ, ਖੁੱਡੇ ਖਾਡੇ ਤਾਂ ਨਹੀਂ ਚੋਈ। ਪਹਿਲਾ ਕੰਮ ਇਹੀ ਕਰਨਾ ਆਹ ਇੱਕ ਖੁੱਡਾ ਹੀ ਚੋਂਦਾ ਹੁੰਦਾ। ਆਹ ਵਾਲਾ ਮੋਟਰਸਾਈਕਲ ਖੜਾ ਜਿਹਦੇ ਬਾਹਰ ਚ, ਇਹਨੂੰ ਬਿਨੇ ਚੋਇਆ ਤਾਂ ਨਹੀਂ ਗਿਆ। ਲਓ ਬਾਈ ਮਿੱਤਰੋ, ਰੱਬ ਵਾਹਵਾ ਲਾ ਗਿਆ ਚੁੱਟੀ। ਤੇ ਚਲੋ ਹੁਣ ਇੰਨੇ ਨਾਲ ਤੇਲੇ ਤੂਲਾ ਜਿਨ੍ਹਾਂ ਦੇ ਉਹ ਵਾਲੀ ਸੁੰਡੀ ਸਾਰਾ ਅਜੇ ਉੱਤੇ ਹੀ ਫਿਰਦਾ, ਘੁਲਿਆ ਹੀ ਫਿਰਦਾ ਰੱਬ। ਉਹ ਬਾਈ ਮਿੱਤਰੋ, ਰੱਬ ਫੇਰ ਆ ਗਿਆ ਥੋੜਾ ਜਿਹਾ ਚਿਰ ਹਟ ਕੇ। ਹੁਣ ਤਾਂ ਪ੍ਰਣਾਲੀ ਵਿੱਚ ਚੱਲਾ ਤੇ ਵਾਹਵਾ ਆ। ਚੱਲ ਇੰਨੇ ਨਾਲ ਸੈਟਿੰਗ ਹੋ ਜੂਗੀ। ਸਪਰੇਆਂ ਸਪਰੂਆਂ ਦਾ ਕੋਈ ਦਸ ਦਿਨ ਖੜ੍ਹ ਜੂਗਾ ਕੰਮ। ਆ ਪਤਾ ਨਹੀਂ ਕਿਹਦਾ ਕਬੂਤਰ ਆ, ਮੀਂਹ ਚੋਂ ਆ ਕੇ ਬੈਠਾ ਬੈਠਾ, ਪਤਾ ਨਹੀਂ ਕਿਹਦਾ। ਤੇ ਆਪਣਾ ਬਾਈ ਖੁੱਡਾ ਚ ਆਉ ਗਿਆ ਆ ਸਾਹਮਣਾ। ਹੁਣ ਇਹਦੇ 'ਚ ਕਲੀ ਜੀ ਮਾੜੀ ਜਿਹੀ ਕੇਰਾਂ ਉਹ ਕਰਕੇ ਆਇਆ ਤੇ ਮੁੜ ਕੇ ਰੇਤਾ ਲਿਆਉਣੇ ਆ ਸੁੱਕਾ ਭਾਲ ਕੇ, ਤੇ ਫੇਰ ਇਹਦੇ 'ਚ ਕਰਦੇ ਆ ਸੈਟਿੰਗ ਰੇਤੇ ਰੂਤੇ ਦੀ। ਰੇਤਾ ਖਿਲਾਰਾਂਗੇ, ਥੋੜ੍ਹਾ ਜਿਹਾ ਜ਼ਿਆਦਾ ਹੀ ਸਲਾਬਾ ਹੋ ਗਿਆ। ਇੱਕ ਕਬੂਤਰਾ ਬੈਠਾ, ਇੱਕ ਆ ਉੱਡਿਆ ਫਿਰਦਾ, ਕਿੱਧਰ ਗਿਆ? ਆ ਜਾਂਦਾ, ਪਤਾ ਨਹੀਂ ਕਿਹਦੇ ਆ, ਮੀਂਹ 'ਚ ਉੱਡੇ ਫਿਰਦੇ ਆ। ਲਓ ਬਈ ਓਏ, ਦੋਵੇਂ ਪਿੰਡੀ ਬਾਜ਼ੀਆਂ ਖਰਾਬ ਕਰਤੀਆਂ ਮੀਂਹ ਨੇ। ਵਾਗੀ ਵੀ ਮੀਂਹ ਆ ਗਿਆ ਤੇ ਆਪਣਾ ਬਰਕੰਦੀ ਵੀ ਮੀਂਹ ਆ ਗਿਆ। ਤੇ ਆਹ ਖੁੱਡਾ ਬਈ ਆਪਣਾ ਚੌਂ ਗਿਆ ਤੇ ਹੁਣ ਬਾਹਰ ਗੇੜਾ ਕੱਢ ਕੇ ਆਉਣਾ ਵੀ ਇਹਨੇ ਮਾਹੌਲ ਸ਼ੌਲ ਕੀ ਆ। ਲਓ ਬਾਈ ਜੀ, ਮੀਂਹ ਹਟੇ ਨਹੀਂ, ਕੋਈ ਪੰਜ ਚਾਰ ਮਿੰਟ ਹਟਦਾ ਫੇਰ ਆ ਜਾਂਦਾ। ਤੇ ਅੱਜ ਬਈ ਦਾਣਾ ਪਾਣੀ ਕਬੂਤਰਾਂ ਨੂੰ ਪਾਤਾ, ਵੀਡੀਓ ਤਾਂ ਬਣੀ ਨਹੀਂ। ਬੱਚੇ ਉਦੋਂ ਭਾਈ ਸੀ, ਉਦੋਂ ਕਣੀਆਂ ਹੈ ਨਹੀਂ ਸੀ। ਗਿਆਰਾਂ ਕੁ ਵਜੇ ਆਉਣ ਲੱਗ ਪਿਆ ਮੀਂਹ, ਬਾਰਾਂ ਕੁ ਵਜੇ ਆ ਗਿਆ ਸੀ। ਤੇ ਉਸ ਤੋਂ ਬਾਅਦ ਝੜੀ ਵਾਂਗੂ ਝੜੀ ਜਿਹੀ ਲਾਈ ਬੈਠਾ ਤੇ ਇੱਕ ਉਹ ਸਾਹਮਣਾ ਖੁੱਡਾ ਚੌਂ ਗਿਆ ਸੀ, ਉਹਦਾ ਵੀ ਹੱਲ ਕਰਕੇ ਤੇ ਹੁਣ ਦਾਣਾ ਪਾਣੀ ਪਾਤਾ। ਵੀਡੀਓ ਬਣਾਈ ਨਹੀਂ। ਤੇ ਚਰਗਲ ਵੱਜਿਆ ਪਿਆ ਬਾਈ ਵਿਹੜੇ 'ਚ ਵੀ, ਮੌਤ ਬੱਦਲ ਘੁਲਿਆ ਹੀ ਖੜਾ ਚਾਰ ਚੁਫੇਰੇ। ਲਓ ਜੀ ਬਾਈ, ਕਣੀਆਂ ਡਿੱਗੀ ਜਾਂਦੀਆਂ ਤੇ ਮੌਸਮ ਸਾਰੀ ਦਿਹਾੜੀ ਦੇ ਮੀਂਹ ਪਈ ਜਾਂਦਾ। ਚਲੋ ਠੀਕ ਆ ਬਾਈ ਜੀ, ਆਪਾਂ ਹੁਣ ਕਰਨ ਲੱਗੇ ਹਾਂ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਅੱਜ ਦਾ vlog ਤੁਹਾਨੂੰ ਵਧੀਆ ਲੱਗੂਗਾ। ਤੇ ਚਲੋ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ। ਤੇ ਭੁੱਲ ਚੁੱਕ ਦੀ ਖਿਮਾ। ਉਹ ਦੇਖੋ ਕੀ ਕਰਦਾ ਫਿਰਦਾ।